ਹਿੰਦੂ ਭਾਈਚਾਰੇ ਵੱਲੋਂ ਇੱਕ ਮੈਮੋਰੈਂਡਮ ਦਿੱਤਾ ਜਾਂਦਾ ਸ਼੍ਰੀ ਅਕਾਲ ਤਖਤ ਸਾਹਿਬ ਧਾਮੀ ਸਾਹਿਬ ਨੂੰ ਕਿ ਸਾਨੂੰ ਗੁਰਦੁਆਰਾ ਸਾਹਿਬ ਦੀ ਹਜ਼ੂਰੀ ਦੇ ਵਿੱਚ ਹਨੂਮਾਨ ਚਾਲੀਸਾ ਪੜ੍ਹਨ ਦੀ ਇਜਾਜ਼ਤ ਦਿੱਤੀ ਜਾਵੇ।
ਉੱਥੇ ਉੱਚੀ ਉੱਚੀ ਹਨੂਮਾਨ ਚਾਲੀਸਾ ਪੜ੍ਹੂੰਗਾ ਮੈਂ। ਮੈਸੇਜ ਤਾਂ ਦੁਨੀਆ 'ਚ ਤਾਂ ਹੀ ਜਾਊਗਾ ਨਾ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹਨੂਮਾਨ ਚਾਲੀਸਾ ਪੜ੍ਹਿਆ ਗਿਆ।
ਇਸ ਮਰਿਆਦਾ ਦੀ ਬਹਾਲੀ ਲਈ ਹੁਣ ਤੱਕ ਅਸੀਂ ਜਿਹੜੀਆਂ ਆ ਕਿ ਅਣਗਿਣਤ ਸ਼ਹਾਦਤਾਂ ਦੇ ਚੁੱਕੇ ਹਾਂ। ਗੁਰਦੁਆਰੇ ਦੇ ਅੰਦਰ ਗੁਰੂ ਦੀ ਗੱਲ ਹੋਣੀ ਚਾਹੀਦੀ ਹੈ ਔਰ ਮਰਿਆਦਾ ਦੇ ਮੁਤਾਬਕ ਹੋਣੀ ਚਾਹੀਦੀ ਹੈ। ਇਸ ਗੱਲ ਤੇ ਹੁਣ ਤੱਕ ਸਾਡੀਆਂ ਅਣਗਿਣਤ ਸ਼ਹਾਦਤਾਂ ਹੋਈਆਂ।
ਬਿਲਕੁਲ। ਗ੍ਰੰਥ ਸਾਹਿਬ ਤੇ ਖੁਦ ਗੱਲ ਕਰਦੇ ਨੇ ਨਮਾਜ਼ ਪੜ੍ਹਨ ਦੀ।
ਨਮਾਜ਼ ਤੇ ਇਤਰਾਜ਼ ਨਹੀਂ ਹੈ। ਇਤਰਾਜ਼ ਇਸ ਗੱਲ ਤੇ ਹੈ ਵੀ ਨਮਾਜ਼ ਅਦਾ ਕਰਨ ਲਈ ਮਸੀਤ ਹੈ। ਤੁਸੀਂ ਜਿਹੜਾ ਹੈ ਕਿ ਸਿੱਖ ਆ, ਉਹਨੇ ਗੁਰਦੁਆਰੇ ਜਾਣਾ ਹੈ, ਮੁਸਲਮਾਨ ਨੇ ਮਸੀਤ ਜਾਣਾ ਤੇ ਹਿੰਦੂ ਨੇ ਮੰਦਿਰ ਜਾਣਾ ਹੈ।
ਜੀ। ਹਿੰਦੂ ਵੀਰ ਸਾਡੇ ਭਰਾ ਨੇ, ਇਸਲਾਮ ਭਾਈਚਾਰਾ ਸਾਡਾ ਭਰਾ ਹੈ, ਪਰ ਜਦੋਂ ਮਰਿਆਦਾ ਦੀ ਗੱਲ ਆਉਂਦੀ ਹੈ ਤੇ ਮਰਿਆਦਾ ਦੇ ਨਾਂ ਤੇ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ।
ਹਰ ਕੋਈ ਜਾ ਸਕਦਾ ਹੈ। ਸੁਣੀ ਹਰ ਕਿਸੇ ਦੀ ਜਾਂਦੀ ਹੈ, ਇਹ ਨਹੀਂ ਵੀ ਨਹੀਂ। ਕੋਈ ਵੀ ਦੁਖੀਆ ਹੁੰਦਾ ਹੈ, ਚਾਰ ਦਰਵਾਜ਼ੇ ਇਸੇ ਗੱਲ ਦੇ ਪ੍ਰਤੀਕ ਨੇ ਵੀ ਕੋਈ ਕਿਤਿਓਂ ਵੀ ਚੱਲ ਕੇ ਆ ਸਕਦਾ ਹੈ। ਬਿਲਕੁਲ। ਜਿਹਦੀ ਕੋਈ ਬਾਂਹ ਨਹੀਂ ਫੜਦਾ, ਉਹ ਵੀ ਆ ਸਕਦਾ ਹੈ। ਇਜਾਜ਼ਤ ਦੀ ਗੱਲ ਤੇ ਤਾਂ ਆ ਨਾ ਵੀ ਜੇ ਉੱਥੇ ਕੋਈ ਗੁੰਜਾਇਸ਼ ਹੋਵੇ। ਜਦੋਂ ਮਰਿਆਦਾ ਦੇ ਵਿੱਚ ਗੁੰਜਾਇਸ਼ ਹੀ ਕੋਈ ਨਹੀਂ ਹੈ, ਤੁਸੀਂ ਇਜਾਜ਼ਤ ਦੇ ਹੀ ਨਹੀਂ ਸਕਦੇ।
ਤੁਸੀਂ ਗੱਲ ਨਹੀਂ ਸਮਝੇ।
ਇੱਥੋਂ ਤੱਕ ਵੀ ਬੰਦਾ ਪਤਿਤ ਆ, ਉਹ ਕਹੇ ਵੀ ਮੈਂ ਵੀ ਸੰਗਤ ਨੂੰ ਸੰਬੋਧਨ ਹੋਣਾ ਆ, ਮੈਂ ਵੀ ਕਥਾ ਕਰਨੀ ਹੈ ਜਾਂ ਮੈਂ ਕੀਰਤਨ ਕਰਨਾ, ਤਾਂ ਬਾਣੀ ਪੜ੍ਹ ਕੇ ਸੁਣਾਉਣੀ ਹੈ, ਤੇ ਮਰਿਆਦਾ ਇਜਾਜ਼ਤ।
ਥੋੜ੍ਹਾ ਜਿਹਾ ਆਪਾਂ ਦੂਜਾ ਪੱਖ ਵੀ ਲੈ ਲਈਏ ਵੀ ਜਿਸ ਤਰ੍ਹਾਂ ਉਹਨਾਂ ਨੇ ਆ ਕੇ ਸਾਡੇ ਨਮਾਜ਼ ਅਦਾ ਕੀਤੀ, ਕਿ ਇੱਕ ਸਿੱਖ ਵੀ ਉਹਨਾਂ ਦੇ ਮਦਰਸੇ ਜਾ ਕੇ ਉਰਦੂ ਪੜ੍ਹ ਸਕਦਾ?
ਭਾਈਚਾਰਕ ਸਾਂਝ ਤੇ ਦੇਖੋ ਜੀ, ਦੁਨੀਆ ਨੂੰ ਪਤਾ ਆ। ਭਾਈਚਾਰਕ ਸਾਂਝ ਜਿਹੜੀ ਆ ਸਿੱਖਾਂ ਦੀ ਦੁਨੀਆ 'ਚ, ਤੁਸੀਂ ਦੇਖੋ ਸਿੱਖ ਜਿਹੜੇ ਨੇ, ਉਹ ਕਿਤੇ ਵੇਂਹਦੇ ਆ ਦੁਨੀਆ 'ਚ ਜਿਹੜਾ ਕੁਝ ਵੰਡਣ ਲੱਗੇ ਵੀ ਇਹ ਕੌਣ ਆ? ਵੇਂਹਦੇ ਕਿਤੇ? ਏਡੀਆਂ ਏਡੀਆਂ ਆਫਤਾਂ ਆਉਂਦੀਆਂ ਤੇ ਸਿੱਖ ਉੱਥੇ ਜੋ ਕੁਝ ਲੈ ਕੇ ਪਹੁੰਚਦੇ ਆ। ਬਿਲਕੁਲ। ਅਸੀਂ ਕਦੀ ਕਿਸੇ ਦਾ ਧਰਮ ਵੇਂਹਦੇ ਆ? ਸਾਡੇ ਤੇ ਗੁਰੂ ਨੇ ਸਾਨੂੰ ਸਿਖਾਇਆ ਹੀ ਨਹੀਂ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ। ਬਿਲਕੁਲ। ਕੌਣ ਭਲੇ
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੁਰਦਿਆਲ ਸਿੰਘ। ਅਕਸਰ ਅਸੀਂ ਜਦੋਂ ਵੀ ਕੋਈ ਸਿੱਖ ਕੌਮ ਦੇ ਵਿੱਚ ਕੋਈ ਵਿਵਾਦਤ ਬਿਆਨ ਜਾਂ ਕੋਈ ਵਿਵਾਦਤ ਘਟਨਾ ਵਾਪਰਦੀ ਹੈ ਤੇ ਉੱਤੇ ਅਸੀਂ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਜਾਂ ਪ੍ਰਚਾਰਕਾਂ ਦੇ ਹੀ ਵਿਚਾਰ ਲੈਂਦੇ ਰਹਿੰਦੇ ਹਾਂ ਕਿ ਇਹ ਸਹੀ ਹੋਇਆ ਜਾਂ ਗਲਤ ਹੋਇਆ। ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਕੁਝ ਇਸਲਾਮ ਭਾਈਚਾਰਾ ਜੋ ਗੁਰਦੁਆਰੇ ਦੀ ਹਦੂਦ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਨਮਾਜ਼ ਅਦਾ ਕਰ ਰਿਹਾ ਹੈ ਤੇ ਬਹੁਤ ਸਾਰੇ ਲੋਕਾਂ ਦੇ ਬਿਆਨ ਆਉਂਦੇ ਨੇ ਕਿ ਇਹ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਕੋਈ ਰਾਜਨੀਤਿਕ ਪਾਰਟੀ ਨਹੀਂ ਬੋਲੀ, ਕੋਈ ਸ਼੍ਰੋਮਣੀ ਕਮੇਟੀ ਦਾ ਬਿਆਨ ਨਹੀਂ ਆਉਂਦਾ। ਹਾਂ, ਇਸ ਦੇ ਉਲਟ ਇੱਕ ਹੋਰ ਰਿਐਕਸ਼ਨ ਆਉਂਦਾ ਹੈ ਕਿ ਹਿੰਦੂ ਭਾਈਚਾਰੇ ਵੱਲੋਂ ਇੱਕ ਮੈਮੋਰੈਂਡਮ ਦਿੱਤਾ ਜਾਂਦਾ ਸ਼੍ਰੀ ਅਕਾਲ ਤਖਤ ਸਾਹਿਬ ਧਾਮੀ ਸਾਹਿਬ ਨੂੰ ਕਿ ਸਾਨੂੰ ਗੁਰਦੁਆਰਾ ਸਾਹਿਬ ਦੀ ਹਜ਼ੂਰੀ ਦੇ ਵਿੱਚ ਹਨੂਮਾਨ ਚਾਲੀਸਾ ਪੜ੍ਹਨ ਦੀ ਇਜਾਜ਼ਤ ਦਿੱਤੀ ਜਾਵੇ। ਇਹ ਦੋਵਾਂ ਚੀਜ਼ਾਂ ਨੂੰ ਕਿਵੇਂ ਸਮਝੀਏ, ਕਿਵੇਂ ਜਾਣੀਏ, ਗੁਰਬਾਣੀ ਮੁਤਾਬਕ ਇਸ ਚੀਜ਼ ਨੂੰ ਅਸੀਂ ਅੱਜ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਨੇ ਸਿੱਖ ਪ੍ਰਚਾਰਕ ਵੀਰ ਗੁਰਦੇਵ ਸਿੰਘ ਜੀ ਮੁੰਡਾ ਪਿੰਡ। ਆਓ ਕਰਦੇ ਹਾਂ ਗੱਲਬਾਤ, ਪਾਉਂਦੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ
ਕਿਵੇਂ ਦੇਖਦੇ ਹੋ ਇਹਨਾਂ ਦੋਵਾਂ ਘਟਨਾਵਾਂ ਨੂੰ? ਇੱਕ ਤਾਂ ਹਿੰਦੂ ਭਾਈਚਾਰੇ ਨੇ ਜਿਹੜਾ ਮੈਮੋਰੈਂਡਮ ਦਿੱਤਾ, ਦੂਜਾ ਜਿਹੜੀ ਨਮਾਜ਼ ਪੜ੍ਹੀ ਗਈ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਕਿਵੇਂ ਦੇਖਦੇ ਹੋ?
ਦੇਖੋ ਜੀ, ਭਾਈਚਾਰਕ ਸਾਂਝ ਜਿਹੜੀ ਉਹ ਆਪਣੀ ਜਗ੍ਹਾ ਤੇ ਹੈ। ਜੀ। ਹਰ ਧਰਮ ਦੀ ਆਪਣੀ ਇੱਕ ਮਰਿਆਦਾ ਹੈ। ਬਿਲਕੁਲ। ਕਿਸੇ ਵੀ ਹਾਲਾਤ ਦੇ ਵਿੱਚ ਉਹਨਾਂ ਦੀ ਉਲੰਘਣਾ ਨਹੀਂ ਕੀਤੀ ਜਾ ਸਕਦੀ। ਜੀ। ਜਿੱਦਾਂ ਬਾਕੀ ਧਰਮਾਂ ਦੀ ਆਪਣੀ ਮਰਿਆਦਾ ਹੈ, ਇਸਲਾਮ ਦੀ ਇੱਕ ਆਪਣੀ ਸ਼ਰ੍ਹਾ ਆ, ਹਿੰਦੂ ਧਰਮ ਦੀ ਆਪਣੀ ਮਰਿਆਦਾ ਹੈ, ਜੀ। ਸਿੱਖਾਂ ਦੀ ਇੱਕ ਆਪਣੀ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਆ, ਜਿਹਦੀ ਉਲੰਘਣਾ ਨਹੀਂ ਹੋ ਸਕਦੀ। ਬਿਲਕੁਲ। ਜਿਸ ਮਰਿਆਦਾ ਦੀ ਬਹਾਲੀ ਲਈ ਹੁਣ ਤੱਕ ਅਸੀਂ ਜਿਹੜੀਆਂ ਆ ਕਿ ਅਣਗਿਣਤ ਸ਼ਹਾਦਤਾਂ ਦੇ ਚੁੱਕੇ ਹਾਂ। ਗੁਰਦੁਆਰੇ ਦੇ ਅੰਦਰ ਗੁਰੂ ਦੀ ਗੱਲ ਹੋਣੀ ਚਾਹੀਦੀ ਜੀ। ਔਰ ਮਰਿਆਦਾ ਦੇ ਮੁਤਾਬਕ ਹੋਣੀ ਚਾਹੀਦੀ ਹੈ। ਇਸ ਗੱਲ ਤੇ ਹੁਣ ਤੱਕ ਸਾਡੀਆਂ ਅਣਗਿਣਤ ਸ਼ਹਾਦਤਾਂ ਹੋਈਆਂ। ਬਿਲਕੁਲ। ਹਾਲਾਤਾਂ ਦੇ ਮੁਤਾਬਕ ਠੀਕ ਹੈ, ਕਿਤੇ ਕੋਈ ਭਾਈਚਾਰਕ ਸਾਂਝ ਦੀ ਗੱਲ ਆਉਂਦੀ ਆ, ਕਿਸੇ ਵੀ ਓਪਨ ਜਗ੍ਹਾ ਤੇ, ਕਿਸੇ ਵੱਖਰੀ ਜਗ੍ਹਾ ਤੇ ਜਿਹੜਾ ਆ ਕਿ ਉਹ ਉਹਨਾਂ ਕੋਲ ਜਗ੍ਹਾ ਨਹੀਂ ਹੈ ਤੇ ਨਮਾਜ਼ ਪੜ੍ਹਨ ਵਾਸਤੇ ਉਹ ਜਗ੍ਹਾ ਦਿੱਤੀ ਜਾ ਸਕਦੀ ਹੈ। ਬਿਲਕੁਲ। ਜੇ ਕੋਈ ਕਹੇ ਵੀ ਗੁਰਦੁਆਰੇ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਜਿਹੜੀ ਨਮਾਜ਼ ਹੈ ਉਹ ਨਮਾਜ਼ ਅਦਾ ਕਰਨ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ, ਜੀ। ਇਹ ਮਰਿਆਦਾ ਦੀ ਉਲੰਘਣਾ ਹੈ। ਇਹ ਕਿਸੇ ਵੀ ਹਾਲਾਤ ਵਿੱਚ ਜਿਹੜਾ ਇਜਾਜ਼ਤ ਨਹੀਂ ਦਿੱਤੀ ਜਾ
ਪਰ ਗੁਰੂ ਗ੍ਰੰਥ ਸਾਹਿਬ ਤੇ ਖੁਦ ਗੱਲ ਕਰਦੇ ਨੇ ਨਮਾਜ਼ ਪੜ੍ਹਨ ਦੀ, ਉਹ ਵੀ ਤਾਂ ਕਹਿੰਦੇ ਵੀ ਫਰੀਦਾ, ਪੰਜੇ ਵਕਤ ਆਇਓ ਨਮਾਜ਼ ਪੜ੍ਹੋ।
ਬੇਨਮਾਜ਼ਾ ਕੁੱਤਿਆ ਇਹ ਨਾ ਭੱਲੀ ਰੀਤ, ਕਬ ਹੀ ਚੱਲ ਨਾ ਆਇਆ ਪੰਜੇ ਵਕਤ ਮਸੀਤ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਆ ਉਹ ਨਮਾਜ਼ ਦੀ ਗੱਲ ਕਰ ਰਹੇ ਆ ਤੇ ਉਹ ਨਾਲ ਮਸੀਤ ਦੀ ਗੱਲ ਵੀ ਕਰ ਰਹੇ। ਜੀ। ਜਿਹੜੀ ਨਮਾਜ਼ ਅਦਾ ਹੋਣੀ ਉਹ ਮਸੀਤ 'ਚ ਹੋਣੀ। ਬਿਲਕੁਲ। ਨਾ ਕਿ ਉਹ ਗੁਰਦੁਆਰੇ 'ਚ ਹੋਣੀ। ਗੁਰਦੁਆਰਾ ਜਿਹੜਾ ਕੋਈ ਪੂਜਾ ਦਾ ਸਥਾਨ ਨਹੀਂ ਹੈਗਾ। ਸਿੱਖਾਂ ਦਾ ਗੁਰਦੁਆਰਾ ਉਹ ਇੱਕ ਗੁਰਬਾਣੀ 'ਚ ਉਹਨੂੰ ਟਕਸਾਲ ਕਿਹਾ ਗਿਆ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਚਟਸਾਲ ਦਾ ਮਤਲਬ ਹੁੰਦਾ ਹੈ ਜਿੱਥੇ ਕੁਝ ਘੜਿਆ ਜਾਂਦਾ ਹੈ। ਬਿਲਕੁਲ। ਉਹ ਇੱਕ ਸਚਿਆਰ ਜੀਵਨ ਘੜਨ ਦੀ ਜਗ੍ਹਾ ਆ, ਉਹ ਕੋਈ ਪੂਜਾ ਦਾ ਸਥਾਨ ਨਹੀਂ ਹੈਗਾ। ਉਹਨੂੰ ਗੁਰੂ ਮਰਿਆਦਾ ਅਨੁਸਾਰ ਹੀ ਜਿਹੜਾ ਆ ਨਾ ਵੀ ਉਹਨੂੰ ਚਲਾਇਆ ਜਾ ਸਕਦਾ, ਉਹ ਮਰਿਆਦਾ ਦੀ ਉਲੰਘਣਾ ਨਹੀਂ ਕੀਤੀ ਜਾਂਦੀ।
ਜੀ। ਅੱਛਾ, ਇੱਕ ਚੀਜ਼ ਹੋਰ ਸਮਝਣ ਦੀ ਕੋਸ਼ਿਸ਼ ਕਰੀਏ ਵੀ ਕੀ ਉੱਥੇ ਜੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿਹੜੀਆਂ ਪ੍ਰਮਾਣਿਤ ਬਾਣੀਆਂ ਨੇ, ਉਹਨਾਂ ਦੇ ਵਿੱਚ ਕਿਹੜੀ ਕਿਹੜੀ ਬਾਣੀ ਆਪਾਂ ਪੜ੍ਹ ਸਕਦੇ ਹਾਂ?
ਦੇਖੋ ਜੀ, ਅਕਾਲ ਤਖਤ ਦੀ ਜਿਹੜੀ ਪੰਥਕ ਸਿੱਖ ਰਹਿਤ ਮਰਿਆਦਾ, ਉਹਦੇ ਚ ਲਿਖਿਆ ਹੋਇਆ ਨਿਤਨੇਮ ਦੀਆਂ ਬਾਣੀਆਂ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਜੀ, ਜਿਹਦੇ ਤੋਂ ਬਾਹਰ ਜਾ ਕੇ ਭਾਵੇਂ ਸਿੱਖ ਵੀ ਕਿਉਂ ਨਹੀਂ ਹੈ, ਉਹ ਰਚਨਾਵਾਂ ਨਹੀਂ ਪੜ੍ਹ ਸਕਦਾ।
ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕੋਈ ਬਾਣੀ ਪੜ੍ਹੀ?
ਤੁਸੀਂ ਆਪਣੇ ਤੌਰ ਤੇ ਬਾਣੀ ਪੜ੍ਹਨੀ ਚਾਹੁੰਦੇ ਹੋ, ਤੁਸੀਂ ਪੜ੍ਹ ਸਕਦੇ ਹੋ। ਗੁਰਦੁਆਰੇ 'ਚ ਜਾ ਕੇ ਲੋਕੀ ਪੜ੍ਹਦੇ ਹੀ ਨੇ। ਪਰ ਜੇ ਤੁਸੀਂ ਕਹੋ ਵੀ ਸੰਗਤ ਨੂੰ ਸੰਬੋਧਨ ਕਰਨਾ, ਬਾਣੀ ਪੜ੍ਹ ਕੇ ਸੰਗਤ ਨੂੰ ਸੁਣਾਉਣੀ ਹੈ, ਤੇ ਉਹਦੇ ਲਈ ਸਾਡੀ ਮਰਿਆਦਾ ਕਹਿੰਦੀ ਹੈ ਉੱਥੇ ਤੁਹਾਡਾ ਸੰਪੂਰਨ ਗੁਰਸਿੱਖ ਹੋਣਾ, ਅੰਮ੍ਰਿਤਧਾਰੀ ਹੋਣਾ, ਉਹ ਕੰਪਲਸਰੀ, ਜ਼ਰੂਰੀ ਹੈ।
ਜਦੋਂ ਆਪਾਂ ਰੱਬ ਦੇ ਘਰ ਦੀ ਗੱਲ ਕਰੀਏ ਵੀ ਗੁਰੂ ਸਾਹਿਬ ਵੀ ਰੱਬ ਦੇ ਘਰ ਦੀ ਗੱਲ ਕਰਦੇ, ਇੱਕ ਅਕਾਲ ਦੀ ਗੱਲ ਕਰਦੇ, ਹਨਾ, ਤੇ ਨਮਾਜ਼ ਪੜ੍ਹਨ ਤੇ ਹੀ ਇਤਰਾਜ਼ ਕਿਉਂ?
ਨਹੀਂ, ਨਹੀਂ, ਨਮਾਜ਼ ਤੇ ਇਤਰਾਜ਼ ਨਹੀਂ ਹੈ ਜੀ। ਨਮਾਜ਼ ਤੇ ਇਤਰਾਜ਼ ਨਹੀਂ ਹੈ। ਇਤਰਾਜ਼ ਇਸ ਗੱਲ ਤੇ ਹੈ ਵੀ ਨਮਾਜ਼ ਅਦਾ ਕਰਨ ਲਈ ਮਸੀਤ ਹੈ। ਤੁਸੀਂ ਜਿਹੜਾ ਹੈ ਕਿ ਸਿੱਖ ਆ, ਉਹਨੇ ਗੁਰਦੁਆਰੇ ਜਾਣਾ ਹੈ। ਮੁਸਲਮਾਨ ਨੇ ਮਸੀਤ ਜਾਣਾ ਤੇ ਹਿੰਦੂ ਨੇ ਮੰਦਿਰ ਜਾਣਾ ਹੈ। ਜੀ। ਇਹਨੂੰ ਏਦਾਂ ਸਮਝ ਲਓ ਵੀ ਤਿੰਨ ਤਰ੍ਹਾਂ ਦੇ ਸਕੂਲ ਨੇ, CBSE, ICSE ਤੇ ਪੰਜਾਬ ਬੋਰਡ। ਜੀ। ਤੁਸੀਂ ਆਪਣੇ ਬੱਚੇ ਦੇ ਬੈਗ ਦੇ ਵਿੱਚ CBSE ਦੀਆਂ ਕਿਤਾਬਾਂ ਪਾ ਕੇ ICSE school 'ਚ ਭੇਜ ਦਿਓ ਵੀ ਇਹਨੂੰ ਪੜ੍ਹਾਓ। ਬਿਲਕੁਲ। ਭਾਵੇਂ ਉਹਨਾਂ ਦਾ ਸਾਰਿਆਂ ਦਾ ਮਕਸਦ ਪੜ੍ਹਾਉਣਾ ਹੀ ਹੈ, ਪਰ ਨਹੀਂ, ਹਰ ਸਕੂਲ ਦੀ ਆਪਣੀ ਇੱਕ ਮਰਿਆਦਾ ਆ, ਹਰ ਬੋਰਡ ਦੀ ਆਪਣਾ ਸਿਲੇਬਸ ਆ। ਬਿਲਕੁਲ। ਗੱਲ ਰੱਬ, ਜਿਹੜਾ ਕਿ ਰੱਬ ਦੀ ਇਬਾਦਤ ਜਿਹੜੀ ਹੈ, ਗੁਰਬਾਣੀ ਰੱਬ ਦੀ ਇਬਾਦਤ ਦੀ ਗੱਲ ਕਰਦੀ ਹੈ, ਪਰ ਢੰਗ ਅਲੱਗ-ਅਲੱਗ ਨੇ। ਸਤਿਕਾਰ ਸਾਰਿਆਂ ਦਾ ਹੈ, ਪਰ ਇਹ ਨਹੀਂ ਹੈ ਵੀ ਉਹ ਜਿਹੜੀ ਮਰਿਆਦਾ ਉਹਦੀ ਉਲੰਘਣਾ ਕਰਕੇ, ਏਦਾਂ ਨਹੀਂ।
ਮਤਲਬ ਮਰਿਆਦਾ ਦੇ ਨਾਲ ਕੋਈ ਕੰਪਰੋਮਾਈਜ਼ ਅੱਛਾ, ਉਹ ਦੂਸਰੇ ਬੰਨੇ ਆਪਾਂ ਦੂਜਾ ਪੱਖ ਵੀ ਲੈ ਲਈਏ ਵੀ ਹਿੰਦੂ ਭਾਈਚਾਰੇ ਨੇ ਸ਼ਾਇਦ, ਸ਼ਾਇਦ ਹੀ ਮੈਂ ਕਹਾਂਗਾ ਵੀ ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਲਈ ਵੇਖ ਕੇ ਉਹਨਾਂ ਨੇ ਪੱਤਰਿਕਾ ਦਿੱਤੀ ਹੈ।
ਕੋਈ ਕੰਪਰੋਮਾਈਜ਼।
ਮੇਰਾ ਜਿਹੜੀ ਲੋਕਾਂ ਦੀ ਸੋਚਣੀ ਹੈ ਵੀ ਜੇ ਇਹਨਾਂ ਨੇ ਆਹ ਵੀਡੀਓ ਦੇਖੀ ਹੈ ਵੀ ਜੇ ਇਸਲਾਮ ਭਾਈਚਾਰੇ ਨੂੰ ਇਹਨਾਂ ਨੇ ਇਜਾਜ਼ਤ ਦੇ ਦਿੱਤੀ ਤੇ ਸਾਨੂੰ ਕਿਉਂ ਨਹੀਂ, ਹੈਨਾ? ਉਹਨਾਂ ਵੱਲੋਂ ਇੱਕ ਮੈਮੋਰੈਂਡਮ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿ ਜੇ, ਮਤਲਬ ਜੇ ਉਹਨਾਂ ਨੇ ਕਿਹਾ, ਉਹਨਾਂ ਨੇ ਇੱਕ ਲਿਖਤੀ ਰੂਪ ਚ ਕਿਹਾ ਵੀ ਸਾਨੂੰ ਚਾਲੀਸਾ ਪੜ੍ਹਨ ਦੀ, ਹਨੂਮਾਨ ਚਾਲੀਸਾ ਪੜ੍ਹਨ ਦੀ ਇਜਾਜ਼ਤ ਦਿੱਤੀ ਜਾਵੇ। ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਫਿਰ ਮੈਂ ਦੱਸ ਕੇ ਹਟਿਆ ਜੀ, ਜਿਹੜਾ ਆ ਵੀ ਗੁਰਦੁਆਰੇ ਸਾਰਿਆਂ ਲਈ ਸਾਂਝਾ ਆ। ਬਿਲਕੁਲ। ਹਰ ਕੋਈ ਜਾ ਸਕਦਾ ਹੈ। ਸੁਣੀ ਹਰ ਕਿਸੇ ਦੀ ਜਾਂਦੀ ਹੈ, ਇਹ ਨਹੀਂ ਵੀ ਨਹੀਂ। ਕੋਈ ਵੀ ਦੁਖੀਆ ਆਉਂਦਾ ਹੈ, ਚਾਰ ਦਰਵਾਜ਼ੇ ਇਸੇ ਗੱਲ ਦੇ ਪ੍ਰਤੀਕ ਨੇ ਵੀ ਕੋਈ ਕਿਤਿਓਂ ਵੀ ਚੱਲ ਕੇ ਆ ਸਕਦਾ ਹੈ। ਬਿਲਕੁਲ। ਜਿਹਦੀ ਕੋਈ ਬਾਂਹ ਨਹੀਂ ਫੜਦਾ, ਉਹ ਵੀ ਆ ਸਕਦਾ।
ਆ ਸਕਦਾ।
ਭੁੱਖਾ ਵੀ ਆ ਸਕਦਾ ਹੈ। ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਮੁਸ਼ਕਲ ਆ ਤੇ ਉਹ ਨਿਸ਼ਾਨ ਸਾਹਿਬ ਝੂਲ ਰਿਹਾ, ਦੱਸ ਰਿਹਾ ਵੀ ਤੂੰ ਆ ਸਕਦਾ ਹੈ। ਰਹੀ ਗੱਲ ਅੰਦਰ ਦੀ ਮਰਿਆਦਾ ਦੀ, ਜੀ। ਕੋਈ ਆ ਕੇ ਕਹਵੇ ਵੀ ਉਹ ਮਰਿਆਦਾ ਦੇ ਵਿਰੁੱਧ ਕੁਛ ਉੱਥੇ ਕੀਤਾ ਜਾ ਸਕਦਾ, ਉਹਦੀ ਉਲੰਘਣਾ ਕੀਤੀ ਜਾ ਸਕਦੀ ਹੈ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਜਿਹੜੇ ਹਿੰਦੂ ਭਾਈਚਾਰੇ ਨੇ, ਮੈਂ ਕਿਹਾ ਉਹਨਾਂ ਦੀ ਭਾਵਨਾਵਾਂ ਕੀ ਸੀ?
ਦੇਖੋ ਜੀ, ਕੱਲੀਆਂ ਉਹਨਾਂ ਦੀਆਂ ਭਾਵਨਾਵਾਂ ਨਹੀਂ ਆ, ਬਾਕੀਆਂ ਦੀਆਂ ਵੀ ਭਾਵਨਾਵਾਂ ਆ। ਮੈਂ ਦੱਸ ਕੇ ਹਟਿਆ ਵੀ ਅਸੀਂ ਇਹਦੇ ਤੇ ਹੁਣ ਤੱਕ ਸੈਂਕੜੇ ਅਣਗਿਣਤ ਸ਼ਹਾਦਤਾਂ ਦੇ ਚੁੱਕੇ ਹਾਂ ਕਿ ਗੁਰਦੁਆਰੇ ਦੇ ਅੰਦਰ ਸਿੱਖ ਰਹਿਤ ਮਰਿਆਦਾ ਲਾਗੂ ਹੋਣੀ ਚਾਹੀਦੀ।
ਨਹੀਂ, ਤੁਹਾਨੂੰ ਇਹ ਨਹੀਂ ਲੱਗਦਾ ਵੀ ਇੱਕ ਤਰ੍ਹਾਂ ਦੀ, ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਛੇੜਨ ਵਾਲੀ ਗੱਲ ਆ ਵੀ ਸਾਨੂੰ ਭਲਾ ਕੀ ਕਹਿੰਦੇ, ਹਨਾ, ਜੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਤੇ ਸਾਨੂੰ ਕਿਉਂ?
ਨਹੀਂ, ਨਹੀਂ, ਉਹਨਾਂ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਗਈ। ਉਹਦੇ ਲਈ ਜਿਹੜਾ ਆ ਕਿ ਪੰਥ ਨੂੰ ਕਲੀਅਰ ਕਰਨਾ ਚਾਹੀਦਾ ਹੈ। ਸਾਡਾ ਅਕਾਲ ਤਖਤ ਸਾਹਿਬ ਆ, ਉਹਨੂੰ ਸਟੈਂਡ ਲੈਣਾ ਚਾਹੀਦਾ ਆ। ਸਾਡੇ ਥਿੰਕਰ ਬੈਠੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ, ਇਜਾਜ਼ਤ ਕਿਸੇ ਵੱਲੋਂ ਨਹੀਂ ਦਿੱਤੀ ਗਈ।
ਹਾਂ, ਫਿਰ ਇਹ ਤੇ ਬਿਆਨ ਕਿਉਂ ਨਹੀਂ ਆਉਂਦਾ? ਨਾ ਹੀ ਕਿਸੇ ਸ਼੍ਰੋਮਣੀ ਕਮੇਟੀ ਦਾ ਬਿਆਨ ਆਇਆ, ਨਾ ਕੋਈ ਸਿੱਖ ਜਥੇਬੰਦੀ ਬੋਲੀ ਹੈ, ਨਾ ਕੋਈ ਹੋਰ ਪ੍ਰਚਾਰਕਾਂ ਦਾ ਕੋਈ ਆਵਾਜ਼ ਨਹੀਂ ਆਈ।
ਇਜਾਜ਼ਤ ਦੀ ਗੱਲ ਤੇ ਤਾਂ ਆ ਨਾ ਵੀ ਜੇ ਉੱਥੇ ਕੋਈ ਗੁੰਜਾਇਸ਼ ਹੋਵੇ। ਜਦੋਂ ਮਰਿਆਦਾ ਦੇ ਵਿੱਚ ਗੁੰਜਾਇਸ਼ ਹੀ ਕੋਈ ਨਹੀਂ ਹੈ, ਤੁਸੀਂ ਇਜਾਜ਼ਤ ਦੇ ਹੀ ਨਹੀਂ ਸਕਦੇ।
ਤੁਸੀਂ ਗੱਲ ਨਹੀਂ ਸਮਝੇ।
ਇੱਥੋਂ ਤੱਕ ਵੀ ਬੰਦਾ ਪਤਿਤ ਆ, ਉਹ ਕਹੇ ਵੀ ਮੈਂ ਵੀ ਸੰਗਤ ਨੂੰ ਸੰਬੋਧਨ ਹੋਣਾ ਆ, ਮੈਂ ਵੀ ਕਥਾ ਕਰਨੀ ਹੈ ਜਾਂ ਮੈਂ ਕੀਰਤਨ ਕਰਨਾ, ਤਾਂ ਬਾਣੀ ਪੜ੍ਹ ਕੇ ਸੁਣਾਉਣੀ ਹੈ, ਤੇ ਮਰਿਆਦਾ ਇਜਾਜ਼ਤ ਨਹੀਂ ਦਿੰਦੀ। ਬਾਕੀ ਤੇ ਗੱਲ ਬੜੀ ਦੂਰ ਦੀ ਹੈ।
ਮੈਂ ਇਹ ਗੱਲ ਕਹਿ ਰਿਹਾ ਜੀ, ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ, ਇਹਨਾਂ ਦਾ ਬਿਆਨ ਕਿਉਂ ਨਹੀਂ ਆਇਆ ਵੀ ਇਹਨਾਂ ਨੂੰ ਇਜਾਜ਼ਤ ਕਿਹਨੇ ਦਿੱਤੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਨਮਾਜ਼ ਪੜ੍ਹਨ ਦੀ? ਇਹ ਮੈਂ ਇਹ ਗੱਲ ਪੁੱਛ ਰਿਹਾ ਜੀ।
ਦੇਖੋ ਜੀ, ਇਹਦੇ ਬਾਰੇ ਮੈਨੂੰ ਨਹੀਂ ਪਤਾ ਵੀ ਇਜਾਜ਼ਤ ਕਿਹਨੇ ਦਿੱਤੀ, ਨਮਾਜ਼ ਉੱਥੇ ਪੜ੍ਹੀ ਗਈ ਹੈ ਜਾਂ ਨਹੀਂ ਪੜ੍ਹੀ ਗਈ। ਪਰ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਪੜ੍ਹੀ ਗਈ ਹੈ, ਤੇ ਇਹ ਜਿਹੜਾ ਕਹਿ ਲਓ ਕਿ ਇਹਦੀ ਜਿੰਨੀ ਨਿੰਦਿਆ ਹੋ ਸਕੇ, ਹੋ ਸਕੇ।
ਕਿਸੇ ਰਾਜਨੀਤਿਕ ਪਾਰਟੀ ਤੱਕ ਨਹੀਂ ਬਿਆਨ ਆਇਆ। ਇਹ ਕਿਤੇ ਏਦਾਂ ਨਹੀਂ ਕਿਤੇ ਵੋਟਾਂ ਵਾਟਾਂ ਦਾ ਕੋਈ ਚੱਕਰ ਸੀ ਨਹੀਂ ਵੀ ਚੱਲ ਇਸਲਾਮ ਭਾਈਚਾਰਾ ਸਾਡੇ ਨਾਲ ਖੜ ਜਾਂਦਾ ਜੀ?
ਦੇਖੋ ਜੀ, ਸਤਿਕਾਰ ਸਾਰਿਆਂ ਦਾ ਹੈ ਜੀ। ਸਤਿਕਾਰ ਸਾਰਿਆਂ ਦਾ ਆ, ਪਰ ਇਹਦੇ ਨਾਲ ਜਿਹੜਾ ਨਾ ਵੀ ਭਾਈਚਾਰਕ ਸਾਂਝ ਵਧੂਗੀ ਨਹੀਂ, ਇਹਦੇ ਨਾਲ ਜਿਹੜਾ ਨਾ ਵੀ ਉਹਦੇ 'ਚ ਆਉਣ ਵਾਲੇ ਸਮੇਂ 'ਚ ਹੋਰ ਮੁਸ਼ਕਲਾਂ ਖੜੀਆਂ ਹੋਣਗੀਆਂ। ਭਾਈਚਾਰਕ ਸਾਂਝ ਏਦਾਂ ਨਹੀਂ ਹੈ, ਸਾਡੀ ਸਾਰੀ ਦੁਨੀਆ ਨਾਲ ਹੀ ਸਾਂਝ ਆ। ਸਾਨੂੰ ਕੋਈ ਸਿਖਾਊਗਾ ਵੀ ਇਨਸਾਨੀਅਤ ਕੀ ਹੁੰਦੀ ਹੈ?
ਜੀ, ਜੀ।
ਅਸੀਂ ਜਨੇਊ ਪਾਇਆ ਨਹੀਂ, ਪਰ ਅਸੀਂ ਜਿਹੜੇ ਕਿ ਸਾਡੇ ਵੱਡਿਆਂ ਨੇ ਸ਼ਹਾਦਤਾਂ ਦਿੱਤੀਆਂ ਹੋਈਆਂ ਕਿ ਕਿਸੇ ਦੇ ਹੱਕ ਨੂੰ ਏਦਾਂ ਦਬਾਇਆ ਨਹੀਂ ਜਾ ਸਕਦਾ। ਜੇ ਕਿਸੇ ਨੇ ਪਾਇਆ ਹੋਇਆ ਕੋਈ ਧੱਕੇ ਨਾਲ ਲਾਹ ਨਹੀਂ ਸਕਦਾ। ਜੀ। ਇਹ ਤੋਂ ਵੱਡੀ ਹੋਰ ਜਿਹੜੀ ਹਿਊਮਨ ਰਾਈਟ ਦੀ ਉਦਾਹਰਨ ਕੀ ਹੋ ਸਕਦੀ? ਸਾਡਾ ਜਿਹੜਾ ਕਿ ਮਨੁੱਖਤਾਵਾਦੀ ਹੋਣ ਦੀ ਇਹ ਤੋਂ ਵੱਡੀ ਮਿਸਾਲ ਕੀ ਹੋ ਸਕਦੀ?
ਚਲੋ, ਥੋੜ੍ਹਾ ਜਿਹਾ ਆਪਾਂ ਦੂਜਾ ਪੱਖ ਵੀ ਲੈ ਲਈਏ ਵੀ ਜਿਸ ਤਰ੍ਹਾਂ ਉਹਨਾਂ ਨੇ ਆ ਕੇ ਸਾਡੇ ਨਮਾਜ਼ ਅਦਾ ਕੀਤੀ, ਕੀ ਇੱਕ ਸਿੱਖ ਵੀ ਉਹਨਾਂ ਦੇ ਮਦਰਸੇ ਜਾ ਕੇ ਉਰਦੂ ਪੜ੍ਹ ਸਕਦਾ ਜਾਂ ਨਮਾਜ਼ ਪੜ੍ਹ
ਉਹੀ ਤੇ ਮੈਂ ਕਹਿ ਰਿਹਾ ਜੀ ਕਿ ਜਿਹੜਾ ਆ ਕਿ ਇਹਦੇ 'ਚ ਮੁਸ਼ਕਲਾਂ ਖੜੀਆਂ ਹੋਣਗੀਆਂ ਆਉਣ ਵਾਲੇ ਸਮੇਂ 'ਚ। ਹਾਂ। ਜਿਹੜਾ ਆ ਨਾ ਤੇ ਗੁਰਦੁਆਰੇ 'ਚ ਨਮਾਜ਼ ਪੜ੍ਹੀ ਜਾ ਸਕਦੀ ਹੈ ਤੇ ਨਾ ਮਸੀਤ ਵਿੱਚ ਜਾ ਕੇ ਜਿਹੜਾ ਆ ਉਹ ਸਿੱਖ ਮਰਿਆਦਾ ਜਿਹੜੀ ਹੈ ਉਹਨੂੰ ਨਿਭਾਇਆ ਜਾ ਸਕਦਾ। ਮਸੀਤ ਦੀ ਆਪਣੀ ਮਰਿਆਦਾ, ਗੁਰਦੁਆਰੇ ਦੀ ਆਪਣੀ ਮਰਿਆਦਾ ਹੈ। ਜਿਹਦਾ ਜਿਹੜਾ ਆ ਉਹ ਜੋ ਲੋਕ ਕਰ ਰਹੇ ਉਹਨੂੰ ਧਿਆਨ 'ਚ ਰੱਖਣਾ ਚਾਹੀਦਾ, ਤਾਂ ਕਿ ਭਾਈਚਾਰਕ ਸਾਂਝ ਬਣੀ ਰਵੇ।
ਹੋ ਸਕਦਾ ਗੁਰੂ ਸਾਹਿਬ ਨੇ ਪਿਛਲੇ ਸਮੇਂ, ਕਹਿੰਦੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਖੁਦ ਇਹਨਾਂ ਨੂੰ ਮਸੀਤ ਤਿਆਰ ਕਰ ਦਿੱਤੀ। ਹੋ ਸਕਦਾ ਉਹ ਮਰਿਆਦਾ ਨੂੰ ਸਮਝ ਕੇ ਕੀਤੀ
ਮੈਂ ਤੇ ਦੱਸ ਰਿਹਾ ਜੀ। ਇਹ ਥੋੜ੍ਹੀ ਹੈ, ਇਹ ਕੱਲੀ ਉਹ ਉਦਾਹਰਨ ਥੋੜ੍ਹੀ ਹੈ। ਉਸ ਤੋਂ ਬਾਅਦ ਕਈ ਜਗ੍ਹਾ ਤੇ ਸਿੱਖਾਂ ਨੇ ਜਗ੍ਹਾ ਵੀ ਦਿੱਤੀ ਹੈ। ਮੈਂ ਦੱਸ ਰਿਹਾ ਵੀ ਜੇ ਨਮਾਜ਼ ਅਦਾ ਹੋਣੀ ਹੈ ਨਾ, ਤੇ ਸਿੱਖਾਂ ਨੇ ਮਸੀਤਾਂ ਬਣਾ ਕੇ ਦਿੱਤੀਆਂ ਹੈ। ਮਹਾਰਾਜਾ ਰਣਜੀਤ ਸਿੰਘ ਨੇ ਮਸੀਤਾਂ ਬਣਾ ਕੇ ਦਿੱਤੀਆਂ। ਬਿਲਕੁਲ। ਨਮਾਜ਼ ਦੀ ਉਲੰਘਣਾ ਥੋੜ੍ਹੀ ਨਾ। ਜਿਹੜਾ ਰੱਬ ਦੀ ਇਬਾਦਤ ਨੂੰ ਜਿਹੜਾ ਆ ਵੀ ਉਹ ਕੋਈ ਮਨ੍ਹਾ ਥੋੜ੍ਹੀ ਕੀਤਾ ਜਾ ਸਕਦਾ। ਪਰ ਉਹ ਮਸੀਤ ਦੇ ਵਿੱਚ ਹੀ ਅਦਾ ਹੋਣੀ। ਹਾਂ, ਕਿਤੇ ਮੁਸ਼ਕਲ ਆ ਗਈ ਹੈ, ਕੋਈ ਹਾਲਾਤ ਏਦਾਂ ਦੇ ਬਣ ਗਏ ਤੇ ਸਿੱਖਾਂ ਨੇ ਗੁਰਦੁਆਰੇ ਦੇ ਮਹਾਰਾਜ ਦੀ ਹਜ਼ੂਰੀ 'ਚ ਨਹੀਂ, ਪਾਸੇ ਕਿਤੇ ਜਗ੍ਹਾ ਦੇ ਦਿੱਤੀ, ਤੁਸੀਂ ਨਮਾਜ਼ ਅਦਾ ਕਰ ਲਓ, ਉਹ ਇੱਕ ਅਲੱਗ ਗੱਲ ਹੈ।
ਬਹੁਤ ਸਾਰੇ ਲੋਕਾਂ ਨੇ ਥੱਲੇ ਕਮੈਂਟ ਵੀ ਕਰਨੇ ਆ ਵੀ ਵਿਦਵਾਨ ਤਾਂ ਖੜ ਗਏ ਪਰ ਭਾਈਚਾਰਕ ਸਾਂਝ ਦੇ ਵਿੱਚ ਫਿੱਕ ਪਾ ਰਹੇ ਆ।
ਨਹੀਂ, ਭਾਈਚਾਰਕ ਸਾਂਝ ਤੇ ਦੇਖੋ ਜੀ, ਦੁਨੀਆ ਨੂੰ ਪਤਾ ਆ।
ਭਾਈਚਾਰਕ ਸਾਂਝ ਜਿਹੜੀ ਆ ਸਿੱਖਾਂ ਦੀ ਦੁਨੀਆ 'ਚ, ਤੁਸੀਂ ਦੇਖੋ ਸਿੱਖ ਜਿਹੜੇ ਨੇ, ਉਹ ਕਿਤੇ ਵੇਂਹਦੇ ਆ ਦੁਨੀਆ 'ਚ ਜਿਹੜਾ ਕੁਝ ਵੰਡਣ ਲੱਗੇ ਵੀ ਇਹ ਕੌਣ ਆ? ਵੇਂਹਦੇ ਕਿਤੇ? ਐਡੀਆਂ ਐਡੀਆਂ ਆਫਤਾਂ ਆਉਂਦੀਆਂ ਤੇ ਸਿੱਖ ਉੱਥੇ ਜੋ ਕੁਝ ਲੈ ਕੇ ਪਹੁੰਚਦੇ ਆ। ਬਿਲਕੁਲ। ਅਸੀਂ ਕਦੀ ਕਿਸੇ ਦਾ ਧਰਮ ਵੇਂਹਦੇ ਆ? ਸਾਡੇ ਤੇ ਗੁਰੂ ਨੇ ਸਾਨੂੰ ਸਿਖਾਇਆ ਹੀ ਨਹੀਂ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਬਿਲਕੁਲ। ਕੌਣ ਭਲੇ ਕੋ ਮੰਦੇ। ਮੈਂ ਤੇ ਸਾਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਵੀ ਇਹ ਮਨੁੱਖਤਾ ਨੂੰ ਰਾਜਨੀਤੀ ਤੋਂ ਬਚਾਓ। ਜੀ। ਇਹ ਜੋ ਵੀ ਹੋ ਰਿਹਾ ਆ, ਉਹ ਰਾਜਨੀਤਿਕ ਜਿਹੜੇ ਹੋ ਸਕਦਾ ਆ, ਉਹਨਾਂ ਦੀ ਕੋਈ ਏਦਾਂ ਦੀਆਂ ਜਿਹੜੀਆਂ ਉਹ ਚਾਲਾਂ ਹੋਣ ਤੇ ਜਿਹੜੀਆਂ ਕਿ ਆਉਣ ਵਾਲੇ ਸਮੇਂ 'ਚ ਉਹਦਾ ਜਿਹੜਾ ਨੁਕਸਾਨ ਆ, ਉਹ ਆਮ ਪਬਲਿਕ ਨੂੰ ਭੋਗਣਾ ਪਵੇ।
ਇੱਕ ਚੀਜ਼ ਨੂੰ ਇਸ ਨੂੰ ਆਪਾਂ ਡਿਫੈਂਡ ਇਸ ਤਰੀਕੇ ਨਾਲ ਵੀ ਕੀਤਾ ਜਾ ਸਕਦਾ ਵੀ ਜਦੋਂ ਹਿੰਦੂਆਂ ਤੇ ਮੁਸੀਬਤ ਬਣਦੀ ਤਾਂ ਸਾਡਾ ਪਿਤਾ ਖੜਦਾ, ਤਾਂ ਗੁਰੂ ਸਾਹਿਬ ਜਾਂਦੇ ਆ, ਹਨਾ। ਜੇ ਮੁਸਲਮਾਨ ਦੀ ਗੱਲ ਆਉਂਦੀ, ਜੇ ਉਹਨਾਂ ਤੇ ਜ਼ੁਲਮ ਹੋਊਗਾ ਤੇ ਉਹਨਾਂ ਵਾਸਤੇ ਵੀ ਗੁਰੂ ਦੇ ਸਿੰਘ ਖੜਨਗੇ, ਹਨਾ। ਇਸ ਕਰਕੇ ਸਾਡੀ ਭਾਈਚਾਰਕ ਸਾਂਝ ਕਦੇ ਵੀ ਤੁਹਾਡੇ ਤੋਂ ਪਰੇ ਨਹੀਂ ਗਈ, ਕਿਉਂਕਿ ਸਾਡੀ ਭਾਈਚਾਰਕ ਸਾਂਝ ਗੁਰੂ ਸਾਹਿਬ ਨੇ ਆਪ ਗੰਢੀ ਹੈ।
ਤੁਸੀਂ ਸਾਡਾ ਇਤਿਹਾਸ ਪੜ੍ਹ ਲਓ ਜੀ। ਜੀ। ਜਦੋਂ ਕਿਸੇ ਦੀ ਅੱਖ ਚੋਂ ਅੱਥਰੂ ਡਿੱਗਾ ਆ ਤੇ ਭਾਵੇਂ ਸਾਡੇ ਗੁਰੂ ਸਾਹਿਬ ਸੀ ਤੇ ਭਾਵੇਂ ਸਿੱਖ ਸੀਗੇ। ਬਿਲਕੁਲ। ਤੇ ਇਹ ਅੱਥਰੂ ਦੁਬਾਰਾ ਨਾ ਡਿੱਗੇ, ਅਸੀਂ ਜਾਨਾਂ ਤੱਕ ਦਿੱਤੀਆਂ। ਬਿਲਕੁਲ। ਕਿ ਕੀ ਹੈ ਕਿ ਕਸ਼ਮੀਰੀ ਪੰਡਤਾਂ ਨੇ ਇੱਕ ਅੱਥਰੂ ਹੀ ਸੁੱਟਿਆ ਨਾ ਕਿ, ਬਿਲਕੁਲ, ਤੇ ਗੁਰੂ ਆਪਣੀ ਜਾਨ ਦੇ ਦਿੰਦੇ। ਜੀ। ਇਹ ਤੋਂ ਵੱਧ ਕੀ ਹੋ ਸਕਦਾ?
ਜੀ, ਜੀ।
ਜਿਹੜਾ ਆ ਕਿ ਜਿਹੜਾ ਧਰਮ ਆ ਨਾ ਇਸ ਵਕਤ, ਉਹਦੇ ਉੱਤੇ ਰਾਜਨੀਤੀ ਹਾਵੀ ਹੋ ਚੁੱਕੀ ਹੈ। ਤਾਂ ਧਰਮ ਨੂੰ ਵਰਤਿਆ ਜਾ ਰਿਹਾ, ਹੋਰ ਕੁਝ ਨਹੀਂ ਹੈ।
ਵਰਤਿਆ ਜਾ ਰਿਹਾ।
ਵਰਤਿਆ ਜਾ ਰਿਹਾ।
ਕੌਮ ਨੂੰ ਮੈਸੇਜ ਕੀ ਦੇਣਾ ਚਾਹੋਗੇ, ਸੁਨੇਹਾ ਕੀ ਦੇਣਾ ਚਾਹੋਗੇ?
ਮੈਂ ਕਹਿੰਦਾ ਵੀ ਜਿਹੜੀ ਭਾਈਚਾਰਕ ਸਾਂਝ ਆ, ਉਦਾਂ ਹੀ ਸਿੱਖੋ ਜਿੱਦਾਂ ਸਾਡੇ ਗੁਰੂ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬਾਣੀ ਹੈ, ਜਿਹਦੇ ਚ 35 ਮਹਾਂਪੁਰਸ਼ ਜਿਹੜੇ ਨੇ, ਉਹ ਇੱਕ ਸੁਰ ਹੋ ਕੇ ਤੇ ਮਨੁੱਖਤਾ ਦੀ ਗੱਲ ਕਰ ਰਹੇ, ਬਿਲਕੁਲ। ਰੱਬ ਦੀ ਇਬਾਦਤ ਦੀ ਗੱਲ ਕਰ ਰਹੇ। ਭਾਈਚਾਰਕ ਜਿਹੜੀ ਸਾਂਝ ਹੈ, ਕੁਝ ਮੁੱਦਿਆਂ ਤੇ ਆ ਕੇ ਜਿੱਥੇ ਕਿ ਸਾਡਾ ਭਾਈਚਾਰਕ ਸਾਂਝ ਬਣੀ ਰਹਿ ਸਕਦੀ, ਜਿੱਥੇ ਅਸੀਂ ਇਕੱਠੇ ਹੋ ਸਕਦੇ, ਉਹ ਤੇ ਸੱਚਿਆਰੀ ਹੈ। ਬਿਲਕੁਲ। ਜਿਹੜਾ ਵੀ ਦੁਨੀਆ ਦੇ ਅੰਦਰ ਜਿਹੜਾ ਸੱਚ ਦਾ ਆਸ਼ਿਕ ਹੈ, ਸਿੱਖ ਦੀ ਉਹਦੇ ਨਾਲ ਸਾਂਝ ਹੈ।
ਸਿੱਖ ਦੀ ਉਹਦੇ
ਜਿਹੜਾ ਮਨੁੱਖਤਾਵਾਦੀ ਹੈ, ਹੁਣ ਬਾਬਾ ਫਰੀਦ ਹੈ। ਬਾਬਾ ਫਰੀਦ ਜੀ ਦੀ ਬਾਣੀ ਦਾ ਜਿਹੜਾ ਨਿਚੋੜ ਨਿਕਲਦਾ, ਉਹ ਨਿਕਲਦਾ ਮਨੁੱਖਤਾ ਦਾ ਭਲਾ। ਸਾਡੀ ਸਾਂਝ ਹੈ। ਸਾਡੀ ਸਾਂਝ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਸੰਗਤ ਜੀ, ਇਹ ਸਨ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਮੁੰਡਾ ਪਿੰਡ। ਸੋ ਅੱਜ ਦੀ ਵੀਡੀਓ ਦੇ ਵਿੱਚ ਆਲ ਓਵਰ ਜਿਹੜੀ ਗੱਲ ਨਿਕਲ ਕੇ ਆਉਂਦੀ ਹੈ ਕਿ ਜਿੱਥੇ ਭਾਈਚਾਰਕ ਸਾਂਝ ਦੀ ਗੱਲਬਾਤ ਹੁੰਦੀ ਹੈ, ਉਦੋਂ ਹਿੰਦੂ ਵੀਰ ਸਾਡੇ ਭਰਾ ਨੇ, ਇਸਲਾਮ ਭਾਈਚਾਰਾ ਸਾਡਾ ਭਰਾ ਹੈ, ਪਰ ਜਦੋਂ ਮਰਿਆਦਾ ਦੀ ਗੱਲ ਆਉਂਦੀ ਹੈ ਤੇ ਮਰਿਆਦਾ ਦੇ ਨਾਂ ਤੇ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮਾਨਤਾ ਗੁਰਬਾਣੀ ਹੈ, ਉਸੇ ਨੂੰ ਹੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੜ੍ਹਿਆ ਜਾ ਸਕਦਾ। ਦੂਜੀ ਗੱਲ ਕਿ ਆਪਾਂ ਅਕਸਰ ਪੜ੍ਹਦੇ ਹਾਂ ਕਿ ਖੱਤਰੀ, ਬ੍ਰਾਹਮਣ, ਸ਼ੂਦਰ, ਵੈਦ, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਉੱਥੋਂ ਤਾਂ ਅਸੀਂ ਉਪਦੇਸ਼ ਲੈਣ ਜਾਣਾ ਹੈ, ਨਾ ਕਿ ਉੱਥੇ ਆਪਣੇ ਉਪਦੇਸ਼ ਛੱਡਣ ਜਾਣਾ। ਸੋ ਇਹ ਵੀ ਇੱਕ ਜ਼ਰੂਰ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਪਵੇਗਾ ਸਾਨੂੰ ਕਿ ਜਦੋਂ ਮਰਿਆਦਾ ਦੀ ਗੱਲ ਆਉਂਦੀ ਹੈ ਤੇ ਮਰਿਆਦਾ ਜਿਹੜੀ ਜੋ ਪੰਥ ਪ੍ਰਵਾਨਿਤ ਹੈ, ਉਹਦੇ ਅਨੁਸਾਰ ਹੀ ਸਾਨੂੰ ਚੱਲਣਾ ਪਵੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।